ਬੜਾ ਨੋਟੋਰੀਅਸ ਪਰਿਵਾਰ ਹੈ ਜੇ ਆਪਾਂ ਦੇਖਿਆ ਜਾਵੇ ਦੋ ਸਿਸਟਰਸ ਤੇ ਇੱਕ ਬ੍ਰਦਰ ਹੈ ਉਹਗੇ ਛੋਟੀ ਸਪਲਾਈ ਕਰਕੇ ਇਥੇ ਲੋਕਾਂ ਦੇ ਵਿੱਚ ਕਾਫੀ ਜਨਾਂ ਦੀ ਬਰਨਮੀ ਹੈ ਔਰ ਪਬਲਿਕ ਕਾਫੀ ਇਸ ਗੱਲ ਤੋਂ ਪਰੇਸ਼ਾਨ ਸੀ ਵੀ ਕੀ ਕਰ ਰਹੇ ਨੇ 19ਵੀਂ ਡਿਵੋਲੂਸ਼ਨ ਹੈ 19 ਨੂੰ ਕਹਿ ਸਕਦੇ ਆ ਇਸ ਤੋਂ ਪਹਿਲਾਂ 18 ਇਹੋ ਜੀ ਡਰੱਗ ਦੀ ਮਨੀ ਨਾਲ ਕਮਾਈਆਂ ਹੋਈਆਂ ਚੀਜ਼ਾਂ ਨੇ ਉਹਨਾਂ ਦੀ ਹਸ਼ਰ ਜਿਹੜਾ ਨਾਸਤੇ ਐਂਡ ਰਿਜ਼ਲਟ ਇਹੀ ਹੁੰਦਾ ਜੋ ਤੁਸੀਂ ਹੁਣ ਇੱਥੇ ਸਾਹਮਣੇ ਆਪਾਂ ਦੇਖ ਰਹੇ ਆਂ ਅੰਮ੍ਰਿਤਸਰ ਦੇ ਥਾਣਾ ਬੀ ਡਿਵੀਜ਼ਨ ਅਧੀਨ ਇਲਾਕੇ ਦੇ ਵਿੱਚ ਨਸ਼ਾ ਤਸਕਰਾਂ ਖਿਲਾਫ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਮਿਊਂਸਪਲ ਕਾਰਪੋਰੇਸ਼ਨ ਅਤੇ ਅੰਮ੍ਰਿਤਸਰ ਪੁਲਿਸ ਦੀ ਮਜਬੂਤੀ ਦੇ ਵਿਚ ਨਸ਼ਾ ਤਸਕਰ ਦਾ ਘਾਰ ਟੈ ਟੇਰੀ ਕੀਤਾ ਗਿਆ ਮੌਕੇ ਤੇ ਪਹੁੰਚੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਯੁੱਧ ਨਸ਼ਿਆਂ ਵਿਰੁੱਧ ਚੱਲੀ ਮੁਹਿੰਮ ਤਹਿਤ ਇਹ 19 ਮਕਾਨ ਹੈ ਜਿਸਨੂੰ ਕਿ ਢਾਹ-ਢੇਰੀ ਕੀਤਾ ਗਿਆ ਹੈ। ਉਨ੍ਹਾਂ ਕਿਹਾ ਕਿ ਡਰੱਗ ਮਨੀ ਨਾਲ ਬਣਾਈ ਗਈ ਇਸ ਜਾਇਦਾਦ ਨੂੰ ਕਾਨੂੰਨ ਬਰਦਾਸ਼ਤ ਨਹੀਂ ਕਰੇਗਾ। ਪੁਲਿਸ ਕਮਿਸ਼ਨਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਤਿੰਨ ਭੈਣ ਭਰਾ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਸ਼ਾਮਲਸਾਨਾ ਅਤੇ ਇਹਨਾਂ ਵਿਰੁੱਧ ਪੁਲਿਸ ਕਾਰਵਾਈਆਂ ਵੀ ਹੋ ਚੁੱਕੀਆਂ ਹਨ ਅਤੇ ਅੱਜ ਇਹਨਾਂ ਦਾ ਮਕਾਨ ਢਾਹ ਢੇਰੀ ਕੀਤਾ ਗਿਆ ਹੈ। ਬਿਊਰੋ ਰਿਪੋਰਟ ਪ੍ਰਕਟੀਬੀ ਅੰਮ੍ਰਿਤਸਰ। ਯੋਧ ਨਸ਼ਾ ਵਿਰੁੱਧ ਕੈਂਪੇਨ ਹੈ। ਉਹਦੇ ਚ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਵੱਲੋਂ ਬਹੁਤ ਵੱਡੀਆਂ ਕਾਮਯਾਬੀਆਂ ਹੋਈਆਂ ਹਨ ਡਰਗ ਫਰੰਟ ਤੇ ਜਿਵੇਂ ਕਿ ਤੁਹਾਡਾ ਟਾਈਮ ਟੂ ਟਾਈਮ ਸ਼ੇਅਰ ਕਰਦੇ ਰਹੇ ਆ। ਔਰ ਜੋ ਕ੍ਰਾਸ ਦੀ ਬਾਰਡਰ ਡਰੋਨ ਰਾਹੀਂ ਵੀ ਜਿਹੜੀਆਂ ਵੱਡੀਆਂ ਕਨਸਾਈਨਮੈਂਟਸ ਆਈਆਂ ਉਹ ਵੀ ਬਹੁਤ ਵੱਡੀਆਂ ਗਈਆਂ। ਇਸੋਲਾਵਾਡਾ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਜਿਹੜੇ ਡਰੱਗਨ ਸਮਗਲਰਜ਼ ਨੇ ਔਰ ਉਹਨਾਂ ਦੇ ਜਿਹੜੇ ਇਲੀਗਲ ਮਨੀ ਨਾਲ ਬਣਾਈਆਂ ਹੋਈਆਂ ਪ੍ਰਾਪਰਟੀਆਂ ਨੇ ਸਪੈਸ਼ਲੀ ਦੇ ਘਰ ਵਗੈਰਾ ਬਣਾਏ ਨੇ ਉਹਨਾਂ ਦੀ ਡੈਮੋਲੇਸ਼ਨ ਵਾਸਤੇ ਅੱਜ ਆ ਕੇ ਇੱਥੇ ਮੰਦਰ ਵਾਲਾ ਬਾਜ਼ਾਰ ਹੈ ਸੁਲਤਾਨਵਿੰਦ ਰੋਡ Ghana B Division ਦੇ ਏਰੀਆ ਦੇ ਵਿੱਚ ਇੱਥੇ ਆਇਆ بڑا ਨੋਟੋਰੀਅਸ ਪਰਿਵਾਰ ਹੈ ਜੇ ਆਪਾਂ ਦੇਖਿਆ ਜਾਵੇ ਦੋ ਸਿਸਟਰਸ ਤੇ ਇੱਕ ਬ੍ਰਦਰ ਹੈ ਨਮੂਲ ਦੀ ਦੀ ਉਮਰ तकरीबन 34 ਸਾਲ ਹੈ ਸੋਨੀਆ ਦੂਜੀ ਭੈਣ ਹੈ 24 ਸਾਲ ਦੀ ਤੇ ਭਰਾ ਹੈਗਾ ਗੁਰਦਗਨਦੀ 25 ਸਾਲ ਦਾ ਇਹ ਪਿੱਛੋਂ ਵੈਸੇ ਮਕਬੂਲਪੁਰੇ ਦੇ ਨੇ ਤੇ ਇੱਥੇ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਇਹਨਾਂ ਦੀ ਜਿਹੜੀ ਹੈ ਨਟੋਰੀਅਸ ਐਕਟੀਵਿਟੀਜ਼ ਨੋਟਿਸ ਚ ਆਈਆਂ ਔਰ ਪਰਚੇ ਵੀ ਇਹਨਾਂ ਦੇ ਪੁਲਿਸ ਨੇ ਦਿੱਤੇ ਆ ਰੀਸੈਂਟਲੀ ਕਿਉਂਕਿ ਛੋਟੀ ਸਪਲਾਈ ਕਰਕੇ ਇੱਥੇ ਲੋਕਾਂ ਦੇ ਵਿੱਚ ਕਾਫੀ ਇਹਨਾਂ ਦੀ ਬਦਨਾਮੀ ਹੈ ਔਰ ਪਬਲਿਕ ਕਾਫੀ ਇਸ ਗੱਲ ਤੋਂ ਪਰੇਸ਼ਾਨ ਸੀ ਵੀ ਕੀ ਕਰ ਰਹੇ ਨੇ ਸੋ ਉਹ ਇਹ ਬੜਾ ਅੱਛਾ ਇੱਕ ਸਟੈਪ ਮੈਨੂੰ ਮੰਨਦਾ 19ਵੀਂ ਡਿਵੈਲੂਸ਼ਨ ਹੈ 19 ਇਹਨੂੰ ਕਹਿ ਸਕਦੇ ਆ ਇਸ ਤੋਂ ਪਹਿਲਾਂ 18 ਡਿਵੈਲੂਸ਼ਨ ਜਿਹੜੀਆਂ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਆਰਡਰ ਕੀਤੇ ਗਏ ਸਾਡੇ ਤੋਂ ਪੁਲਿਸ ਸਹਾਇਤਾ ਮੰਗੀ ਕਿ ਉੱਥੇ ਅਸੀਂ ਦਿੰਨੇ ਔਰ ਮੈਂ ਖੁਦ ਇੱਥੇ ਐਸੇ ਕਰਕੇ ਆਇਆ ਹਾਂ ਤਾਂ ਕਿ ਲਾਊਡ ਐਂਡ ਕਲੀਅਰ ਮੈਸੇਜ ਜਿਹੜਾ ਉਹ ਆਪਣੇ ਸਾਰੇ ਸਮਾਜ ਦੇ ਵਿੱਚ ਜਾ ਸਕੇ ਇਹ ਜਿਹੜੀ ਇਹੋ ਜੀ ਡਰੱਗ ਦੀ ਮਨੀ ਨਾਲ ਕਮਾਈਆਂ ਹੋਈਆਂ ਚੀਜ਼ਾਂ ਨੇ ਉਹਨਾਂ ਦੀ ਹਸ਼ਰ ਜਿਹੜਾ ਲਾਸਟ ਤੇ ਐਂਡ ਰਿਜ਼ਲਟ ਇਹੀ ਹੁੰਦਾ ਜੋ ਤੁਸੀਂ ਹੁਣ ਇੱਥੇ ਸਾਹਮਣੇ ਆਪਾਂ ਦੇਖ ਰਹੇ ਹਾਂ ਜੇ ਆਪਾਂ ਇਹਨਾਂ ਦਾ ਪਿਛੋਕੜ ਦੇਖੀਏ ਤਾਂ ਐਫ ਆਈ ਆਰ ਨੰਬਰ 223 ਹੈ 2925 ਦੇ ਵਿੱਚ ਐਨ ਡੀ ਪੀ ਐਸ ਐਕਟ ਦੀ ਇਹਦੇ ਚ 20 ਗ੍ਰਾਮ ਹੀਰੋਇਨ ਮੈਡੀਸਿਨ ਮੋਲ ਤੇ ਗਗਨਦੀਪ ਦੋਨੋਂ ਬ੍ਰਦਰ ਸਿਸਟਰ ਤੋਂ ਫਿਰ 170 ਨੰਬਰ ਐਫ ਆਈ ਆਰ ਹੈ 18 8 25 ਦੀ ਇਹ ਵੀ ਬੀਰ ਵਿਜੀਨ ਦੀ ਹੈ 10 ਗ੍ਰਾਮ ਮਿਲੀ ਇਹਨਾਂ ਦੀ ਸਿਸਟਰ ਸੋਨੀਆ ਤੋਂ ਸੋ ਜੇ ਆਪਾਂ ਨਜ਼ਰ ਮਾਰੀਏ ਤਾਂ ਸਾਰਾ ਪਰਿਵਾਰ ਹੀ ਮਦਰ ਫਾਦਰ ਵੀ ਇਹਨਾਂ ਦੇ ਨਾਲ ਰਹਿੰਦੇ ਨੇ ਸੋ ਸਾਰੇ ਇਹ ਬੈਟ ਕਰਦੇ ਇਸ ਚੀਜ਼ ਨੂੰ ਕਿ ਇਹ ਕੰਮ ਕਰਨ ਵਾਲੇ ਤੇ ਇਸੇ ਕਰਕੇ ਸਾਰੇ ਪਬਲਿਕ ਵੀ ਇਸ ਗੱਲ ਤੇ ਬੜੀ ਉਹਨਾਂ ਨੇ ਇਤਰਾਜ਼ ਵੀ ਜਤਾਇਆ ਔਰ ਅੱਜ ਮੈਂ ਦੇਖ ਰਿਹਾ ਸਰਸਾਬ ਦਾ ਸਾਹਮਣੇ ਜਿਹੜੇ ਪਬਲਿਕ ਦੇ ਲੋਕ ਖੜੇ ਨੇ ਕਿੱਦਾਂ ਉਹਨੂੰ ਹੰਕਾਰਾ ਦੇ ਰਹੇ ਨੇ ਗੱਲ ਨੂੰ ਕਿ ਸੱਚ ਹੈ ਗੱਲ ਇਹ ਵਾਕਈ ਇਹਦੇ ਨਾਲ ਸਟਰੋਂਗ ਮੈਸੇਜ ਜਾਣਾ ਬੜਾ ਜ਼ਰੂਰੀ ਹੈ ਕਿ ਇਹ ਨਾ ਬੰਦਿਆਂ ਵਾਸਤੇ ਸਮਾਜ ਦੇ ਵਿੱਚ ਕੋਈ ਜਗ੍ਹਾ ਨਹੀਂ ਮਦਰ ਫਾਦਰ ਦੀ ਕਿ ਕਿਸ ਨੂੰ 20 ਗ੍ਰਾਮ ਸਾਰਾ ਕੰਮ ਤੇ ਸ਼ਹਿਰ ਚ ਕਾਫੀ ਕੈਸ ਕੈਟੇਗਰੀ ਜਾ ਨਹੀਂ ਆ ਜਾਣਗੇ ਜੀ ਬਿਕੋਜ਼ ਇਹ ਹਟ ਨਹੀਂ ਰਿਹਾ ਨਟੋਰੀਅਸ ਨੇ ਫੜਿਆ ਚਾਹੇ ਇੱਕ ਦੋ ਵਾਰ ਹੀ ਗਏ ਆ ਬਟ ਕੰਮ ਇਹੀ ਕਰ ਰਹੇ ਨੇ ਉਹਨੂੰ ਮੱਲਾਵਾਸੀ ਦੱਸਣਗੇ ਸਾਡੇ ਕੋਲ ਇਨਪੁਟ ਜਿਹੜੀ ਆਈ ਸੀ ਉਹਦੇ ਤੇ ਤਾਇਦ ਦੀ ਕਾਰਵਾਈ ਕੀਤੀ ਗਈ ਹੈ ਮਦਰ ਫਾਦਰ ਦੇ ਖਿਲਾਫ ਅਜੇ ਕੋਈ ਕੇਸ ਨਹੀਂ ਔਨ ਰਿਕਾਰਡ ਇਹ ਵਾਰ ਕੀ ਹੁੰਦਾ ਕਿ ਬੰਦਾ ਸਪਲਾਈ ਕਰਦਾ ਰਹਿੰਦਾ ਫੜੇ ਨਹੀਂ ਜਾਂਦਾ ਸੋ ਜਦੋਂ ਵੀ ਫੜੇ ਗਏ ਉਦੋਂ ਐਕਸ਼ਨ ਹੋਇਆ ਉਹ ਤੁਹਾਨੂੰ ਮੈਂ ਸਿਰਫ ਰਿਕਾਰਡ ਰਾਹੀਂ ਦੱਸ ਰਹੇ ਪਰ ਬੇਸਿਕਲੀ ਬਦਨਾਮ ਲੋਕ ਨੇ ਔਰ ਇੱਕ ਅਮ ਕਰਦੇ ਅੱਛਾ ਸਰ ਇਹ ਕਿੰਨੀ ਦੇਰ ਤੋਂ ਕਰਦੇ ਪਏ ਸੀ ਅੱਜ ਤੋਂ ਸਮਾਪਤ ਪਿਛਲੇ ਦੇਖੋ ਆਪਾਂ ਇਹ ਗੱਲ ਤਾਂ ਮੈਨੂੰ ਇਹ ਕਹਿਸਾ ਸਾਡੇ ਕੋਲ ਜਦੋਂ ਇਹ ਇਨਫੋਰਮੇਸ਼ਨ ਆਈ ਸੀ 8ਵੇਂ 9ਵੇਂ ਮਹੀਨੇ ਉਦੋਂ ਕਾਰਵਾਈ ਇੱਥੇ ਕੀਤੀ ਗਈ ਸੀ ਐਸਐਚਓ ਪੀ ਡਿਵੀਜ਼ਨ ਵੱਲੋਂ ਇਹ ਇਹਦਾ ਮਤਲਬ ਪਿੱਛੋਂ ਇਹ ਕੰਮ ਕਰਦੇ ਆ ਰਹੇ ਆ ਔਰ ਹੌਲੀ ਹੌਲੀ ਸੂਲਕ ਦੀ ਗੱਲ ਪਬਲਿਕ ਵੀ ਦੱਸਣ ਲੱਗੇ ਟਾਈਮ ਲਾ ਦਿੰਦੀ ਆ ਪੁਲਿਸ ਕੋਲ ਇਨਫੋਰਮੇਸ਼ਨ ਨਹੀਂ ਕਈ ਵਾਰੀ ਆਉਂਦੀ ਇਹ ਸਾਰ ਇੱਕ ਹੋਰੇ ਨਹੀਂ ਆ ਵੀ ਇਹ ਦੇਖਣਾ ਪਏਗਾ ਮੈਂ ਇਨਾ ਡਿਟੇਲ ਚ ਨਹੀਂ ਅਸੀਂ ਦੇਖਿਆ ਸਰ ਇਹਦਾ ਮਤਲਬ ਦਾਇਰਾ ਖੋਲਦਾ ਹੁਣ ਤੁਸੀਂ ਕਿ ਮਤਲਬ ਹੁਣ ਜਿਹੜੀ ਜਿਹੜੀ ਪਹਿਲਾਂ ਜਿਹੜੀ ਸੀ ਤੁਸੀਂ ਵੱਡੇ ਕ੍ਰਾਈਮਨਲ ਕਿਸੇ ਕੋ 4 ਕਿਲੋ 22 ਕਿਲੋ 31 ਕਿਲੋ ਨਾਲੋਂ ਜ਼ਿਆਦਾ ਮਤਲਬ ਹੁਣ ਦਾਇਰਾ ਕਿਹੜਾ ਇਹ ਕੰਮ ਕਰਦਾ ਦਾਇਰੇ ਦੀ ਗੱਲ ਨਹੀਂ ਜੀ ਤੁਸੀਂ ਦੇਖੋ ਨਾ ਇਹ ਮਕਾਨ ਕਿੰਨਾ ਅਲੀਸ਼ਾਨ ਹੈ ਕੋ ਮੈਨਜ਼ ਆਫ ਆਪਾ ਮੈਨ ਇਹ ਦੇਖ ਰਹੇ ਇਹ ਬੰਦੇ ਦੇ ਕੋਲ ਸੋਰਸ ਆਫ ਇਨਕਮ ਕੀ ਹੈ ਨਸ਼ੇ ਦੇ ਪੈਸੇ ਨਾਲ ਬਣਾਇਆ ਗਿਆ ਜੀ ਨੇਚਰਲੀ ਇਹ ਆਪਾਂ ਚਾਹੇ ਬੰਦੇ ਦੇ ਕਈ ਵਾਰ ਰਿਕਵਰੀ ਘੱਟ ਵੀ ਹੁੰਦੀ ਹੈ ਪਰ ਪੈਸੇ ਉਹਦੇ ਕੋਲ ਇੰਨੇ ਆ ਰਹੇ ਉਹਨੇ ਤਾਂ ਹੀ ਮਕਾਨ ਬਣਾਇਆ ਅਦਰਵਾਈ ਕੰਮ ਹੀ ਨਹੀਂ ਕਰ ਰਹੇ ਦਾ ਮਾਪਾਪ ਕੋਈ ਕੰਮ ਕਰ ਰਹੇ ਨਹੀਂ ਐਸ ਲਈ ਸਰ ਕਿੱਥੇ ਹੈਗੇ ਨਹੀਂ ਐਸ ਲਈ ਐਸ ਲਈ ਕਿੱਥੇ ਨਹੀਂ ਇਹ ਬੇਲਤੇ ਨੇ ਹੁਣ ਐਸੋਲੇ ਹੁਣ ਕਿੱਥੇ ਹੋਣਗੇ ਬਟ ਬੇਸਿਕਲੀ ਜਿਹੜੀ ਇਲਲੀਗਲ ਚੀਜ਼ ਹੈ ਜੋ ਕਾਰਪੋਰੇਸ਼ਨ ਲੱਗੀ ਹੋਤੀ ਅਸੀਂ ਨਾਲ ਉਹਨਾਂ ਦੇ ਖੜੇ ਆ ਕੇ ਉਹ ਦਾ ਇੱਕ ਸਟਰੋਂਗ ਮੈਸੇਜ ਦਿੱਤਾ ਜਾ ਸਕੇ ਔਰ ਲੋਕਾਂ ਨੂੰ ਇਹ ਪਤਾ ਲੱਗ ਸਕੇ ਕਿ ਡਰੱਗ ਵਾਲੇ ਲੋਕਾਂ ਦੇ ਚਾਹੇ ਉਹ ਪ੍ਰੋਪਰਟੀ ਬਣਾ ਲੈਣ ਕੋਈ ਜਗ੍ਹਾ ਨਹੀਂ ਹੈ ਸਰ ਪਰ ਇਹਨਾਂ ਦੇ ਵੱਲੋਂ ਇੱਕੋ ਮਕਾਨ ਬਣਾਇਆ ਗਿਆ ਜਾਂ ਫਿਰ ਹੋਰ ਵੀ ਇਹਨਾਂ ਦੇ ਵੱਲੋਂ ਆਪਣੇ ਮਕਾਨ ਜਿਹੜੇ ਉਹ ਪਿਆਰ ਕੀਤੇ ਗਏ ਨੇ ਜੇ ਤਾਂ ਦੇਖੋ ਇਹੀ ਮਕਾਨ ਪਤਾ ਲੱਗਿਆ ਉੱਥੇ ਹੀ ਆਪਾਂ ਆ ਕੇ ਜਿਹੜੀ ਡੈਮੋਲਿਸ਼ਨ ਡਰਾਈਵ ਦੇ ਵਿੱਚ ਪੁਲਿਸ ਅੰਦਾਜ਼ ਦਿੱਤੀ ਹੈ ਪਰ ਪਰਿਵਾਰ ਸਾਰਾ ਹੀ ਇਹ ਕੰਮ ਕਰਦਾ ਹੈ ਕਿਸ ਨੌਲੇਜ ਦੇ ਆ ਲੋਕਾਂ ਨੂੰ ਦਿੱਤਾ ਹੈ ਇਹਨਾਂ ਤੇ ਅਕਤ ਰੱਖੀ ਜਾਏ ਕਿ ਕਿ ਕੋਈ ਜ਼ਮਾਨਤ ਦੇ ਬਾਹਰ ਨਹੀਂ ਹੈ ਪੁਹਲੀ ਯੂਨੀਵਰਸਿਟੀ ਕਹ ਰਹੀ ਹੈ ਕਿ ਹਲੇ ਵੀ ਉਹ ਹਟਦੇ ਨਹੀਂ ਹੈਗੇ ਹਲੇ 40 روپے ਕਰ ਕੰਮ ਕਰਦੇ ਫਿਰ ਸਿਰ ਅਕਸਰ ਕੀ ਜਾਏਗੀ ਦੇਖੋ ਬਿਲਕੁਲ ਰੱਖੀ ਜਾਏਗੀ ਜੇ ਅਸੀਂ ਤਾਂ ਹੀ ਤੁਸੀਂ ਦੇਖੋ ਇਹ ਫੋਕਸ ਸੀਗਾ ਤਦੇ ਆਪਾਂ ਇੰਨਾ ਵੱਡਾ ਸਟੈਪ ਲੈ ਕੇ ਇਥੇ ਆਪਾਂ ਆਏ ਆ ਔਰ ਜਿਹੜੇ ਇਹੋ ਜਿਹੇ ਬੰਦੇ ਆ ਇਹ ਕਈ ਵਾਰੀ ਰਿਪੀਟਰਸ ਹੁੰਦੇ ਆ ਵਾਰ-ਵਾਰ ਰਿਪੀਟ ਕਰਦੇ ਆ ਕ੍ਰਾਈਮ बिकॉज স্মੋਲਰ ਕੁਆंटिटीज ਦੀ ਮੰਗ ਜਲਦੀ ਹੋ ਜਾਂਦੀ ਹੈ। ਦੋ ਆਈ ਪ੍ਰਿਜ਼ਿਊਮ ਕਿ ਇਹਨਾਂ ਨੂੰ ਇਨਜ਼ੀਅਤ ਮਿਲੇਗੀ ਔਰ ਇਹ ਦੁਬਾਰਾ ਫੜੇਗੇ ਤਾਂ ਅਸੀਂ ਉਹਦੇ ਤੇ ਉਸ ਐਕਸ਼ਨ ਫੇਰ ਕਰ ਠੀਕ ਹੈ ਕੈਂਪੇਨ ਉਹਦੇ ਵਿੱਚ ਤੁਸੀਂ ਦੇਖਿਆ ਕਿ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਜ਼ੀਰੋ ਟੋਲਰੈਂਸ ਪਾਲਿਸੀ ਰੱਖੀ ਗਈ ਹੈ ਕੋਈ ਵੀ ਕ੍ਰਿਮੀਨਲ ਕਿਸੇ ਤਰ੍ਹਾਂ ਦਾ ਵੀ ਹੈ ਜਿਹੜਾ ਕਿ ਸਮਾਜ ਨੂੰ ਇਫੈਕਟ ਕਰ ਰਿਹਾ ਜਾਂ ਕੋਈ ਕਿਸੇ ਤਰ੍ਹਾਂ ਦਾ ਉਹਦਾ ਫੀਅਰ ਹੈ ਉੱਤੇ ਬੜਾ ਫੋਕਸਡ ਅਸੀਂ ਕੈਂਪੇਨ ਕੀਤੀ ਹੈ ਔਰ ਫਾਰ ਹਾਰ 2 ਦੇ ਵਿੱਚ ਤਿੰਨ ਦਿਨ ਤੁਸੀਂ ਦੇਖਿਆ ਕਿ ਬਹੁਤ ਸਾਰੀਆਂ ਅਰੈਸਟ ਹੋਈਆਂ ਬਹੁਤ ਸਾਰੀਆਂ ਰਿਕਵਰੀਆਂ ਹੋਈਆਂ ਉਸ ਦਿਨ ਤੋਂ ਬਾਅਦ 12 ਤੋਂ 16 ਤੱਕ ਮੈਂ ਸ਼ੇਅਰ ਕਰ ਰਹੇ ਹਾਂ ਤੁਹਾਡਾ ਕਾਫੀ ਸਾਰੇ ਪੀਓ ਹੋਰ ਕ੍ਰਿਮੀਨਲਸ ਫੜੇ ਗਏ ਰਿਕਵਰੀ ਡਰੱਗ ਦੀ ਬੜੀ ਹੋਈ ਜੇ ਆਪਾਂ ਡਰੱਗ ਫਰੰਟ ਹੀ ਲੈ ਲਈਏ 20 ਐਨਡੀਪੀਐਸ ਦੇ ਕੇਸ ਦਰਜ ਕੀਤੇ ਗਏ 27 ਮੁਲਜ਼ਮ ਫੜੇ ਗਏ ਇਹਨਾਂ 4 ਦਿਨਾਂ ਦੇ ਵਿੱਚ ਔਰ 7 ਕਿਜੀ 993 ਗ੍ਰਾਮ ਤਕਰੀਬਨ 8 ਕਿਜੀ ਤੁਸੀਂ ਸਮਝ ਸਕਦੇ ਹੋ ਹੈਰੋਇਨ ਫੜੀ ਗਈ 1,19,320 ਜਿਹੜਾ ਡਰੱਗ ਮਨੀ ਨਜਾਇਜ਼ ਸ਼ਰਾਬ 4 ਟੂ-ਵੀਲਰ ਹੋਰ ਚੀਜ਼ਾਂ 2 ਪਿਸਟਲ ਚਾਰ ਲਾਈਵ ਕਾਟਰਜ 11 ਸੋਲਨ ਮੋਟਰਸਾਈਕਲ ਵੀ ਬਰਾਮਦ ਹੋਏ ਜੇ ਇਹਦੇ ਚ 86 ਵੌਂਟਡ ਕ੍ਰਿਮੀਨਲ ਜਿਨ੍ਹਾਂ ਚ ਮਰਡਰ ਅਕਿਊਜ਼ ਸੀਗੇ ਤਿੰਨ ਜਿਨ੍ਹਾਂ ਨੇ ਕਤਲ ਕੀਤਾ ਸੀ ਔਰ ਅਟੈਂਪਟ ਟੂ ਮਰਡਰ ਜਿੱਥੇ ਗੋਲੀ ਚਲਾਈ ਆ ਜਾਂ ਜਾਨ ਨੂੰ ਖਤਰਾ ਪੈਦਾ ਕੀਤਾ ਉਹ 6 ਕਿਊਜ਼ ਫੜੇ ਗਏ ਸਪੀਡ ਕ੍ਰਾਈਮ ਦੇ ਵਿੱਚ 8 ਸਨੇਚਰ ਫੜੇ 6 ਮੋਬਾਈਲ ਉਹਨਾਂ ਤੋਂ ਰਿਕਵਰ ਕੀਤੇ ਤੇ ਇੱਕ ਅਕਿਊਜ਼ ਜਿਹੜਾ ਰੇਪ ਐਂਡ ਬੋਕਸੋ ਦਾ ਅਸੀਂ ਫੜਿਆ 45 ਜਿਹੜੇ ਹੋਰ ਕ੍ਰਿਮੀਨਲ ਨੇ ਉਹ ਵੀ ਫੜੇ ਗਏ ਇਹਦੇ ਕੈਂਪੇਨ ਦੇ ਵਿੱਚ ਚਾਰ ਪਿਉਜ਼ ਨੇ ਤੇ 48 ਬੰਦਿਆਂ ਦੇ ਖਿਲਾਫ 48 ਬੰਦਿਆਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਾਇਆ ਗਿਆ ਜੋ ਕਿ ਗੁੱਡ ਬਿਹੇਵੀਅਰ ਦੀ ਉਹਨਾਂ ਤੋਂ ਉਮੀਦ ਸੀ ਜਾਂ ਨਹੀਂ ਕਰ ਰਹੇ ਸੀ ਕਿ ਸਮਾਜ ਦੇ ਵਾਸਤੇ ਖਤਰਾ ਸੀ ਕਿ ਜਿੱਦਾਂ ਬ੍ਰੀਚ ਨੂੰ ਬ੍ਰੀਚ ਆਫ ਪੀਸ ਔਰ ਸਿਕਿਉਰਟੀ ਨੂੰ ਖਤਰਾ ਪੈਂਦਾ ਪੈਂਦਾ ਉਹਦੇ ਖਿਲਾਫ ਐਕਸ਼ਨ ਲਿਆ ਗਿਆ ਇਹਦੇ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਪੰਜਾਬ ਦੇ ਵਿੱਚ ਐਂਟੀ ਗੈਂਗਸਟਰ ਹੈਲਪਲਾਈਨ ਇੱਕ ਸ਼ੁਰੂ ਕੀਤੀ ਗਈ ਹੈ ਜਿਹਦਾ ਕਿ WhatsApp ਨੰਬਰ ਵੀ ਹੈ ਤੇ ਕਾਲ ਨੰਬਰ ਵੀ ਹੈ ਉਹ ਮੈਂ ਤੁਹਾਨੂੰ ਸ਼ੇਅਰ ਕਰਨਾ ਚਾਹੁੰਦਾ 9394 693946 ਮੈਂ ਰਿਪੀਟ ਕਰਦਾ 9394 693946 ਔਰ ਇਹਦੇ ਤੇ ਬਿਲਕੁਲ ਕਿਸੇ ਜਿਹੜਾ ਇਨਫੋਰਮੇਸ਼ਨ ਦਿੰਦਾ ਗੈਂਗਸਟਰਾਂ ਬਾਰੇ ਜਾਂ ਕ੍ਰਿਮੀਨਲ ਬਾਰੇ ਉਹਦੀ ਇਨਾਮ ਬਿਲਕੁਲ ਕਨਫਿਡੈਂਸ਼ੀਅਲ ਰੱਖਿਆ ਜਾਂਦਾ ਹੈ ਔਰ 10 ਲੱਖ ਤੱਕ ਇਨਾਮ ਵੀ ਹੈ ਜੇ ਕੋਈ ਚੰਗੀ ਇਨਪੁਟ ਜਿਹੜੀ ਲੀਡਿੰਗ ਟੂ ਜਿਹੜੇ ਨੌਨ ਗੈਂਗਸਟਰ ਦੀ ਫੜੀ ਜਾਂਦੀ ਹੈ ਤਾਂ ਉਹ ਪਬਲਿਕ ਵਾਸਤੇ ਇੱਕ ਬੜਾ ਅੱਛਾ ਪਲੇਟਫਾਰਮ ਹੈ ਔਰ ਮੈਨੂੰ ਉਮੀਦ ਹੈ ਕਿ ਜਿਵੇਂ ਸਾਡੇ ਸਪੈਸ਼ਲ ਗੁਰੂ ਨਗਰੀ ਦੇ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦੇ ਵਿੱਚ ਪਬਲਿਕ ਦਾ ਬਹੁਤ ਸਹਿਯੋਗ ਮਿਲਿਆ ਉਸੇ ਕਰਕੇ ਵੱਡੀਆਂ ਰਿਕਵਰੀਆਂ ਹੋਈਆਂ ਔਰ ਕ੍ਰਾਈਮ ਜਿਹੜੇ ਉੱਤੇ ਠੱਲ ਪਈ ਹੈ ਸੋ ਮੇਰੀ ਸਾਰਿਆਂ ਨੂੰ ਗੁਜ਼ਾਰਿਸ਼ ਹੈ ਕਿ ਇਸ ਨੰਬਰ ਦਾ ਬਹੁਤ ਫਾਇਦਾ ਉਠਾਈਏ ਕਿਉਂਕਿ ਤੁਹਾਡੀ ਆਇਡੈਂਟੀਟੀ ਬਿਲਕੁਲ ਹੀ ਸੈਂਟਰਲ ਲੈਵਲ ਦੇ ਉੱਤੇ ਇੱਕ ਪਲੈਟਫਾਰਮ ਹੈ ਜਿੱਦੇ ਤੋਂ ਤੁਹਾਡਾ ਨਾਮ ਨੰਬਰ ਕੁਝ ਨਹੀਂ ਆਏਗਾ ਸਿਰਫ ਇਨਫਰਮੇਸ਼ਨ ਅਗੇ ਸਾਡੇ ਕੋਲ ਪਹੁੰਚੇਗੀ ਸੋ ਥੈਟ ਉਹ ਉੱਤੇ ਅਸੀਂ ਐਕਟ ਕਰ ਸਕਦੇ ਹਾਂ ਸਰ ਇੱਕ ਜਿਵੇਂ ਵਿਲੇਜ ডিফেন্স ਕਮੇਟੀਆਂ ਬਣੀਆਂ ਹੋਈਆਂ ਨੇ ਕਾਫੀ ਹਰੂ ਦੇ ਵਿੱਚ ਮਦਦ ਮਿਲ ਰਹੀ ਹੈ ਤੁਸੀਂ ਦੇਖਿਆ ਹੋਣਾ ਪਿਛਲੇ ਦਿਨੀਂ ਪਹਿਲਾਂ ਹੀ 40 ਕਿਲੋ ਦੇ ਤਰੀਬ ਹੈਰੋਇਨ ਜਿਹੜੀ ਆ ਉਹ ਬਰਾਮਦ ਕੀਤੀ ਗਈ ਸੀਗੀ ਦਿਹਾਤੀ ਪੁਲਿਸ ਵੱਲੋਂ ਮੈਂ ਪੁੱਛਣਾ ਚਾਹ ਰਿਹਾ ਸੀਗਾ ਕਿ ਛੋਡੇ ਵੱਲੋਂ ਕੋਈ ਅੰਮ੍ਰਿਤਸਰ ਕਮਿਸ਼ਨਰੇਟ ਦੇ ਅੰਡਰ ਕੋਈ ਬੋਰਡ ਸੰਬੰਧੀ ਕੋਈ ਇਸ ਤਰ੍ਹਾਂ ਦੀਆਂ ਕੋਈ ਡਿਫੈਂਸ ਕਮੇਟੀਆਂ ਬਣਾਈਆਂ ਜਾਣ ਕਿ ਆਉਣ ਵਾਲੇ ਸਮੇਂ ਤੱਕ ਕਿ ਲੋਕ ਥੋੜ ਨੂੰ ਸਹਿਯੋਗ ਕਰ ਸਕਣ ਸਰ ਬਿਲਕੁਲ ਬਣੀਆਂ ਹੋਈਆਂ ਜੀ ਆਪਣੇ ਜਿਹੜੇ ਪਿੰਡ ਨੇ ਉਹ ਜੀ ਬीडीसी ਨੇ ਮਹੱਲਾ ਕਮੇਟੀ ਸਾਰਿਆਂ ਚ ਹੈਗੀ ਹੈ ਸੈਕੂਲਰ ਮੀਟਿੰਗ ਵੀ ਸਾ ਔਰ ਉਹਨਾਂ ਦੇ ਲੇਟੈਸਟ ਇਨਪੁਟਸ ਵੀ ਆਉਂਦੇ ਰਹਿੰਦੇ ਟਾਈਮ ਟੂ ਟਾਈਮ ਠੀਕ ਐ ਐਸ ਐਚਓ ਲੈਵਲ ਡੀ ਐਸ ਪੀ ਲੈਵਲ ਆਪਣੇ ਲੈਵਲ ਤੇ ਕਰਦੇ ਆ ਮੇਰੇ ਲੈਵਲ ਤੇ ਡਿਸਟ੍ਰਿਕਟ ਕਮੇਟੀ ਨਾਲ ਅਸੀਂ ਜਿਹੜੀ ਇਹ ਮੀਟਿੰਗ ਹਾਂ ਡੈਫੀਨਿਟ ਦੇਖੋ ਜਿੰਨੀ ਵੀ ਆਪਾਂ ਗਰਾਊਂਡ ਦੇ ਉੱਤੇ ਲੋਕ ਕੰਨ ਤੇ ਅੱਖਾਂ ਖੜੀਆਂ ਕਰਾਂਗੇ ਉਹ ਸਾਨੂੰ ਫੀਡਬੈਕ ਮਿਲੇਗੀ ਔਰ ਲੋਕੀ ਜੁੜਦੇ ਆ ਐਂਟੀ ਡਰੱਗ ਕੈਂਪੇਨ ਠੀਕ ਐ ਠੀਕ ਸਰ